ਸਾਰੇ ਭਗਤਾਂ ਲਈ ਥੋੜਾ ਥੋੜਾ ਪ੍ਰਸ਼ਾਦ ਭੋਲੇ ਸ਼ੰਕਰ ਦਾ, ਜਿਹਨੂੰ ਭੰਗ ਦੇ ਰੂਪ ਵਿੱਚ ਦਿੱਤਾ ਜਾ ਰਿਹਾ। ਸਿਰਫ ਇੱਕ ਨਾਮ ਦੀ ਭੰਗ ਹੈ, ਹੈ ਪ੍ਰਸ਼ਾਦ ਭੋਲੇ ਸ਼ੰਕਰ ਦਾ।
ਉਹੀ ਗੱਲ ਹੈ ਨਾ, ਅਹ ਕਈ ਵਾਰ ਇਹੋ ਜਿਹਾ ਹੁੰਦਾ, ਅਗਲਾ ਕਹਿੰਦਾ ਯਾਰ ਭੰਗ ਪੀ ਕੇ ਮੈਂ ਤਾਂ ਉਲਟਾ ਹੋ ਗਿਆ, ਸਿੱਧਾ ਹੋ ਗਿਆ।
ਨਹੀਂ, ਐਸਾ ਕੁਝ ਨਹੀਂ ਹੈ, ਸਿਰਫ ਇੱਕ ਪ੍ਰਸ਼ਾਦ ਹੈ, ਉਹਦੇ 'ਚ ਮਾਤਰਾ ਬਹੁਤ ਲਿਮਟਿਡ ਰੱਖੀ ਗਈ ਹੈ।
ਸ਼ੋਭਾ ਯਾਤਰਾ ਕਿੰਨੇ ਵਜੇ ਆਉਂਦੀ ਹੈ ਇਸ ਏਰੀਏ 'ਚ ਗੱਲ ਕਰੀਏ?
ਸ਼ੋਭਾ ਯਾਤਰਾ ਉਰੇ ਚਾਰ ਵਜੇ ਤੋਂ ਬਾਅਦ ਐਂਟਰ ਹੋ ਜਾਂਦੀ ਹੈ। ਉਹਦੇ ਸਵਾਗਤ ਲਈ ਹੋਰ ਬੜੇ ਤਰ੍ਹਾਂ ਦੇ ਲੰਗਰਾਂ ਦਾ ਇੰਤਜ਼ਾਮ ਕੀਤਾ ਗਿਆ ਹੈ।
ਪਟਿਆਲਾ ਕਿਲਾ ਚੌਂਕ ਪੂਰਾ ਭੋਲੇ ਦੇ ਰੰਗ 'ਚ ਰੰਗਿਆ ਹੋਇਆ ਹੈ।
ਸਦਰ ਬਾਜ਼ਾਰ ਵੱਲੋਂ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸ਼ੋਭਾ ਯਾਤਰਾ ਲਈ।
ਭੰਗ ਦਾ ਲੰਗਰ ਲਾਇਆ ਹੋਇਆ ਹੈ। ਅਹ ਕਿੰਨੇ ਕੁ ਲੋਕ ਆ ਕੇ ਇਸ ਭੰਗ ਦਾ ਕਹਿ ਲਈਏ ਵੀ ਪ੍ਰਸ਼ਾਦ ਲੈ ਰਹੇ ਨੇ?
ਜਿੰਨੇ ਵੀ ਭੋਲੇਨਾਥ ਦੇ ਭਗਤ ਨੇ ਜੀ, ਸਾਰੇ ਉਰੇ ਉਮੜ ਕੇ ਆਏ ਹੋਏ ਨੇ ਜੀ।
ਭੋਲੇ ਸ਼ੰਕਰ ਦਾ ਪ੍ਰਸ਼ਾਦ, ਯਾਨੀ ਕਿ ਜਿਹਨੂੰ ਭੰਗ ਕਹਿ ਲਈਏ, ਉਹ ਨੌਜਵਾਨਾਂ ਵੱਲੋਂ ਲੰਗਰ ਲਾਇਆ ਗਿਆ ਹੈ। ਬਾਈ ਜੀ, ਪਹਿਲਾਂ ਤਾਂ ਅੱਜ ਸ਼ਿਵਰਾਤਰੀ ਹੈ ਤੇ ਤੁਸੀਂ ਭੋਲੇ ਸ਼ੰਕਰ ਦਾ ਪ੍ਰਸ਼ਾਦ ਦਾ ਲੰਗਰ ਲਾਇਆ ਹੋਇਆ ਹੈ।
ਸਾਰੇ ਭਗਤਾਂ ਲਈ ਥੋੜਾ ਥੋੜਾ ਪ੍ਰਸ਼ਾਦ ਭੋਲੇ ਸ਼ੰਕਰ ਦਾ, ਜਿਹਨੂੰ ਭੰਗ ਦੇ ਰੂਪ ਵਿੱਚ ਦਿੱਤਾ ਜਾ ਰਿਹਾ। ਸਿਰਫ ਇੱਕ ਨਾਮ ਦੀ ਭੰਗ ਹੈ, ਹੈ ਪ੍ਰਸ਼ਾਦ ਭੋਲੇ ਸ਼ੰਕਰ ਦਾ।
ਉਹੀ ਗੱਲ ਹੈ ਨਾ, ਅਹ ਕਈ ਵਾਰ ਇਹੋ ਜਿਹਾ ਹੁੰਦਾ, ਅਗਲਾ ਕਹਿੰਦਾ ਯਾਰ ਭੰਗ ਪੀ ਕੇ ਮੈਂ ਤਾਂ ਉਲਟਾ ਹੋ ਗਿਆ, ਸਿੱਧਾ ਹੋ ਗਿਆ।
ਨਹੀਂ, ਐਸਾ ਕੁਝ ਨਹੀਂ ਹੈ, ਸਿਰਫ ਇੱਕ ਪ੍ਰਸ਼ਾਦ ਹੈ, ਉਹਦੇ 'ਚ ਮਾਤਰਾ ਬਹੁਤ ਲਿਮਟਿਡ ਰੱਖੀ ਗਈ ਹੈ ਔਰ ਬੱਚਿਆਂ ਨੂੰ ਨਹੀਂ ਦਿੱਤਾ ਜਾ ਰਿਹਾ।
ਮਤਲਬ ਕਹਿਣ ਦਾ ਭਾਵ ਵੀ ਅਠਾਰਾਂ ਸਾਲ ਤੋਂ ਉੱਪਰ ਕੋਈ ਵੀ,
ਅਠਾਰਾਂ ਸਾਲ ਤੋਂ ਪਲੱਸ ਕੋਈ ਵੀ ਲੈ ਸਕਦਾ, ਬੱਚਿਆਂ ਲਈ ਸਭ ਲਈ ਮਨਾ ਹੈ।
ਅਹ ਸ਼ੋਭਾ ਯਾਤਰਾ ਕਿੰਨੇ ਵਜੇ ਆਉਂਦੀ ਹੈ ਇਸ ਏਰੀਏ 'ਚ ਗੱਲ ਕਰੀਏ?
ਸ਼ੋਭਾ ਯਾਤਰਾ ਉਰੇ ਚਾਰ ਵਜੇ ਤੋਂ ਬਾਅਦ ਐਂਟਰ ਹੋ ਜਾਂਦੀ ਹੈ। ਉਹਦੇ ਸਵਾਗਤ ਲਈ ਹੋਰ ਬੜੇ ਤਰ੍ਹਾਂ ਦੇ ਲੰਗਰਾਂ ਦਾ ਇੰਤਜ਼ਾਮ ਕੀਤਾ ਗਿਆ ਹੈ। ਸੁੱਕੇ ਲੰਗਰ ਹੈ, ਜਿਹਦੇ 'ਚ ਕੁਝ ਸਟੋਲਾਂ ਹੈਗੀਆਂ, ਬਾਜ਼ਾਰ ਵੱਲੋਂ ਸਾਰਾ ਇੰਤਜ਼ਾਮ ਕੀਤਾ ਗਿਆ।
ਕਹਿ ਲਈਏ ਵੀ ਪੂਰੀ ਅਹ ਇਹ ਕਹਿ ਲਈਏ ਵੀ ਪੂਰਾ ਅੱਜ ਪਟਿਆਲਾ ਕਿਲਾ ਚੌਂਕ ਪੂਰਾ ਭੋਲੇ ਦੇ ਰੰਗ 'ਚ ਰੰਗਿਆ ਹੋਇਆ ਹੈ।
ਸਦਰ ਬਾਜ਼ਾਰ ਵੱਲੋਂ ਬਹੁਤ ਵੱਡਾ ਇੰਤਜ਼ਾਮ ਕੀਤਾ ਗਿਆ ਸ਼ੋਭਾ ਯਾਤਰਾ ਲਈ। ਹਰ ਸਾਲ ਅਸੀਂ ਸ਼ੋਭਾ ਯਾਤਰਾ ਦਾ ਬੜੇ ਵਧੀਆ ਤਰੀਕੇ ਨਾਲ ਸਵਾਗਤ ਕਰਦੇ ਹਾਂ। ਹਰ ਸਾਲ ਵਧਦਾ ਹੀ ਜਾ ਰਿਹਾ, ਇਸ ਸਾਲ ਹੋਰ ਵਧਾ ਕੇ ਅਸੀਂ ਬਹੁਤ ਵਧੀਆ ਇੰਤਜ਼ਾਮ ਕੀਤਾ।
ਆਪਣਾ ਕੀ ਨਾਮ ਹੈ ਜੀ?
ਮੇਰਾ ਅਸ਼ੋਕ ਕੁਮਾਰ ਜੀ।
ਅਸ਼ੋਕ ਜੀ, ਤੁਸੀਂ ਕਿਵੇਂ ਵੇਖਦੇ ਹੋ ਅੱਜ ਮਹਾ ਸ਼ਿਵਰਾਤਰੀ ਦਾ ਇਹ ਪਵਿੱਤਰ ਤਿਉਹਾਰ ਹੈ?
ਬਹੁਤ ਵਧੀਆ ਜੀ, ਬਹੁਤ ਅੱਛਾ, ਲੋਕਾਂ ਨੂੰ ਬਹੁਤ ਕਰੇਜ਼ ਹੁੰਦਾ ਆ ਪੂਰਾ ਫੈਸਟੀਵਲ ਦਾ। ਪੰਜਾਬ ਨੂੰ ਨਹੀਂ, ਪੂਰੇ ਵਰਲਡ 'ਚ ਹੀ ਇਹ ਆਪਣਾ ਸ਼ਿਵਰਾਤਰੀ ਦਾ ਜਿਹੜਾ ਹੈਗਾ ਆ, ਇਹਦਾ ਪੂਰਾ ਕਰੇਜ਼ ਹੁੰਦਾ ਆ। ਬੱਚਿਆਂ ਨੂੰ, ਵ- ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਹੀ, ਸਾਰੇ ਲਈ ਬਹੁਤ ਅੱਛਾ ਇਹ ਫੈਸਟੀਵਲ ਹੈਗਾ।
ਅਹ ਬਾਈ ਜੀ, ਭੰਗ ਦਾ ਲੰਗਰ ਲਾਇਆ ਹੋਇਆ ਹੈ। ਅਹ ਕਿੰਨੇ ਕੁ ਲੋਕ ਆ ਕੇ ਇਸ ਭੰਗ ਦਾ ਕਹਿ ਲਈਏ ਵੀ ਪ੍ਰਸ਼ਾਦ ਲੈ ਰਹੇ ਨੇ?
ਜਿੰਨੇ ਵੀ ਭੋਲੇਨਾਥ ਦੇ ਭਗਤ ਨੇ ਜੀ, ਸਾਰੇ ਉਰੇ ਉਮੜ ਕੇ ਆਏ ਹੋਏ ਨੇ ਜੀ। ਚਾਹੇ ਉਹਨਾਂ ਅੰਦਰ ਬੱਚੇ ਨੇ, ਚਾਹੇ ਬਜ਼ੁਰਗ ਨੇ, ਕੋਈ ਵੀ ਹੈਗਾ, ਸਾਰਾ ਆਪਣਾ ਪ੍ਰਸ਼ਾਦ ਜਿੰਨਾ ਜਿੰਨਾ ਜਿਹਨੇ ਜਿਹਨੇ ਲੈਣਾ ਹੈ, ਉਹ ਲੈ ਕੇ ਆਪਣਾ ਆਨੰਦ ਮਾਣ ਰਹੇ।
ਅਹ ਕਹਿ ਲਈਏ ਵੀ ਸ਼ੋਭਾ ਯਾਤਰਾ ਇੱਕ ਵੱਡੇ ਰੂਪ ਦੇ ਵਿੱਚ ਇੱਥੇ ਪਹੁੰਚਦੀ ਹੈ। ਕਿੰਨੇ ਕੁ ਵਜੇ ਸ਼ੋਭਾ ਯਾਤਰਾ ਤੁਹਾਡੇ ਹਿਸਾਬ ਨਾਲ ਪਹੁੰਚੇਗੀ ਔਰ ਕਹਿ ਲਈਏ ਵੀ ਕਿੰਨੇ ਕੁ ਲੋਕ ਆਉਣ ਦੀ ਸੰਭਾਵਨਾ ਹੈ ਅੱਜ? ਵੈਸੇ ਹੁਣ ਵੀ ਪੂਰਾ ਰਸ਼ ਲੱਗਿਆ ਹੋਇਆ ਹੈ ਔਰ ਇਹ ਰਸ਼ ਕਿੰਨੇ ਕੁ ਵਜੇ ਤੱਕ ਰਹਿੰਦਾ ਇਦਾਂ ਹੀ?
ਇਹ ਭਗਵਾਨ ਦੀ ਕਿਰਪਾ ਦੇ ਨਾਲ ਚਾਰ ਵਜੇ ਸ਼ੁਰੂ ਹੁੰਦੀ ਹੈਗੀ ਹੈ ਸ਼ੋਭਾ ਯਾਤਰਾ। ਜਿਹੜੇ ਲੋਕ ਨੇ, ਸਾਡਾ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਰਲ ਕੇ ਇਹ ਤਿਉਹਾਰ ਨੂੰ ਇੰਨਾ ਕੁ ਵੱਡਾ ਬਣਾ ਦਿੰਦੇ ਆ ਵੀ ਉਰੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਐਵੇਂ ਹੀ ਰਸ਼ ਰਹਿੰਦਾ, ਅਗਲਾ ਦਿਨ ਹੋ ਜਾਂਦਾ ਕਈ ਵਾਰ।
ਕਿਆ ਬਾਤ ਹੈ ਜੀ! ਤਾਂ ਭੋਲੇ ਸ਼ੰਕਰ ਦੇ ਰੰਗ ਦੇ ਵਿੱਚ ਅੱਜ ਪੂਰਾ ਪਟਿਆਲਾ ਰੰਗਿਆ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਕਿਸ ਤਰ੍ਹਾਂ ਪੂਰਾ ਜਿਹੜਾ ਅ, ਸਦਰ ਬਾਜ਼ਾਰ ਪਟਿਆਲਾ ਸਜਾਇਆ ਹੋਇਆ ਹੈ ਔਰ ਇੱਥੇ ਸਿੱਖ ਹਿੰਦੂ ਭਾਈਚਾਰਾ, ਆ ਮੇਰੇ ਸਰਦਾਰ ਜੀ ਖੜੇ ਨੇ ਨਾਲ, ਕਹਿ ਲਈਏ ਵੀ ਹਿੰਦੂ ਸਿੱਖ ਭਾਈਚਾਰਾ ਇਕੱਠਾ ਹੋ ਕੇ ਮਨਾਉਂਦਾ ਜੀ ਮੇਰੇ ਤਿਉਹਾਰ।
ਜੀ ਬਿਲਕੁਲ, ਇਹ ਸਭ ਦਾ ਸਾਂਝਾ ਤਿਉਹਾਰ ਹੈ। ਇਸ 'ਚ ਕੋਈ ਪ- ਇਸ ਦੇ ਵਿੱਚ ਹਿੰਦੂ ਸਿੱਖਾਂ ਦਾ ਕੋਈ ਸਵਾਲ ਨਹੀਂ ਹੈ। ਇਹ ਗੁਰੂਆਂ ਦਾ ਤਿਉਹਾਰ ਹੈ। ਇਸ ਨੂੰ ਸ- ਬੜੇ ਅੱਛੇ ਤਰੀਕੇ ਨਾਲ ਮਨਾਇਆ ਜਾਂਦਾ ਹੈ ਔਰ ਜਿੰਨਾ ਹਰ ਸਾਲ ਅੱਗੇ ਤੋਂ ਅੱਗੇ ਵੱਧ ਕੇ ਮਨਾਇਆ ਜਾਂਦਾ ਹੈ। ਇਹ ਇਕੱਲੇ ਪਟਿਆਲਾ ਨਹੀਂ, ਪੂਰੇ ਪੰਜਾਬ ਕੀ, ਪੂਰੇ ਇੰਡੀਆ ਦੇ ਲੈਵਲ ਦੇ ਉੱਪਰ ਮਨਾਇਆ ਜਾਂਦਾ ਹੈ। ਸ਼ਿਵਰਾਤਰੀ ਦਾ ਤਿਉਹਾਰ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ ਹੈ।
ਬਿਲਕੁਲ ਜੀ, ਤਾਂ ਸਭ ਤੋਂ ਵੱਡਾ ਸ਼ਿਵਰਾਤਰੀ ਦਾ ਤਿਉਹਾਰ ਔਰ ਪੂਰੇ ਵਰਲਡ ਦੇ ਵਿੱਚ ਅੱਜ ਭੋਲੇ ਸ਼ੰਕਰ ਦੇ ਨਾਮ ਦੇ ਜੈਕਾਰੇ ਨੇ ਜਿਹੜੇ ਗੂੰਜ ਰਹੇ ਨੇ। ਪਟਿਆਲਾ ਤੋਂ ਪਰਵਿੰਦਰ ਸਿੰਘ ਚੱਢਾ, S M T V news.